ਰੱਬ ਦਾ ਸ਼ੁਕਰ ਹੈ ਜਿਸ ਨੇ ਤੰਦਰੁਸਤ ਤਨ ਦਿੱਤਾ, ਜਿਉਣ ਲਈ ਜਿੰਨਾ ਕੁ ਚਾਹੀਦਾ ਸੀ ਓਨਾ ਕੁ ਧਨ ਦਿੱਤਾ। ਰੱਬ ਦਾ ਸ਼ੁਕਰ ਹੈ ਜਿਸ ਨੇ ਸੁਖੀ ਪਰਿਵਾਰ ਦਿੱਤਾ, ਦੁਨੀਆ ਵਿੱਚ ਅਦਬ, ਸਨਮਾਨ ਤੇ ਸਤਿਕਾਰ ਦਿੱਤਾ। ਰੱਬ ਦਾ ਸ਼ੁਕਰ ਹੈ ਜਿਸ ਨੇ ਰਹਿਣ ਲਈ ਘਰ-ਬਾਰ ਦਿੱਤਾ, ਵੱਡੇ ਛੋਟੇ ਦੀ ਇੱਜ਼ਤ ਕਰਨ ਵਾਲਾ ਸੰਸਕਾਰ ਦਿੱਤਾ। ਰੱਬ ਦਾ ਸ਼ੁਕਰ ਹੈ ਜਿਸ ਨੇ ਰੋਜ਼ਗਾਰ ਲਈ ਪੜ੍ਹਾਈ ਦਿੱਤੀ, ਸਭ ਨੂੰ ਪਿਆਰ ਕਰਨਾ ਸਿਖਾਇਆ, ਨਹੀਂ ਕਿਸੇ ਨਾਲ ਲੜਾਈ ਦਿੱਤੀ। ਰੱਬ ਦਾ ਸ਼ੁਕਰ ਹੈ ਜਿਸ ਨੇ ਮਨ ਵਿੱਚ ਨਹੀਂ ਹੰਕਾਰ ਦਿੱਤਾ, ਉਸ ਨੇ ਛੋਟਿਆਂ ਲਈ ਪਿਆਰ ਤੇ ਵੱਡਿਆਂ ਲਈ ਸਤਿਕਾਰ ਦਿੱਤਾ। ਰੱਬ ਦਾ ਸ਼ੁਕਰ ਹੈ ਜਿਸ ਨੇ ਦੂਜਿਆਂ ਦੀ ਮਦਦ ਕਰਨਾ ਸਿਖਾਇਆ, ਉਸ ਨੇ ਹੋ ਰਹੇ ਅਨਿਆਏ ਖਿਲਾਫ ਖੜ੍ਹਨਾ ਸਿਖਾਇਆ। ਰੱਬ ਇਉਂ ਹੀ ਰੱਬ ਇਉਂ ਹੀ ਰਹਿਮਤ ਰੱਖੀਂ ਆਪਣੇ ਬੰਦੇ ਤੇ, ਕਦੇ ਨਾ ਮਾੜਾ ਕੰਮ ਕਰਾਈਂ, ਇੰਨਾ ਧਿਆਨ ਦਵਾਈਂ ਕੰਮ ਚੰਗੇ ਤੇ, ਇੰਨਾ ਧਿਆਨ ਦਵਾਈਂ ਕੰਮ ਚੰਗੇ ਤੇ।